ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਅੱਜ ਆਪਾਂ ਛੋਟੀ ਜਿਹੀ ਇੱਕ ਗੱਲ ਕਰਦੇ ਹਾਂ ਜੋ ਮੇਰੇ ਦਿਲ ਨੂੰ ਖੜਕਦੀ ਹੈ, ਮੈਂ ਉਹੀ ਗੱਲ ਕਰਨ ਲੱਗ ਜਾਂਦੀ ਹਾਂ। ਫਿਰ ਕਿਸੇ ਨੇ ਸੱਚ ਕਿਹਾ ਹੈ, ਕਹਿੰਦੇ ਵੀ ਜਿਹੜੀ ਔਰਤ ਹੁੰਦੀ ਹੈ ਵੀ ਉਹਦਾ ਕਿਤੇ ਕੋਈ ਘਰ ਨਹੀਂ ਬਣਦਾ। ਜਮਾਂ ਸਹੀ ਹੈ ਇਹ ਗੱਲ। ਹੁੰਦੀਆਂ ਹੋਣਗੀਆਂ ਵਿੱਚ ਔਰਤਾਂ ਹੈ ਨਾ ਵੀ ਚਲੋ ਜਿਨ੍ਹਾਂ ਦੀ ਘਰੇ ਚੱਲਦੀ ਹੋਊ, ਪੁੱਗਦੀ ਹੋਊ ਹੈ ਨਾ, ਜਿਨ੍ਹਾਂ ਦੀ ਸਦਾ ਹੀ ਪੁੱਗਦੀ ਰਹਿੰਦੀ ਹੋਊ। ਕੁਛ ਔਰਤਾਂ ਐਸੀਆਂ ਵੀ ਹੁੰਦੀਆਂ ਵੀ ਜਿਨ੍ਹਾਂ ਦਾ ਸੱਚ ਵਿੱਚ ਹੀ ਕਦੇ ਕੋਈ ਘਰ ਨਹੀਂ ਬਣਦਾ, ਕਿਉਂਕਿ ਜਿਹੜੇ ਪੇਕੇ ਹੁੰਦੇ ਆ ਜਦੋਂ ਵਿਆਹ ਕੇ ਤੋਰ ਦਿੰਦੇ ਆ, ਉਦੋਂ ਬਾਅਦ ਜਿਹੜੀ ਉਹੀ ਕੁੜੀ ਹੁੰਦੀ ਹੈ ਉਸੇ ਘਰ 'ਚੋਂ ਜੰਮੀ ਹੁੰਦੀ ਹੈ, ਉਸੇ 'ਚੋਂ ਪਲੀ ਹੁੰਦੀ ਹੈ, ਉਸੇ ਘਰ 'ਚੋਂ ਉਹਨੇ ਮਿਹਨਤ ਕੀਤੀ ਹੁੰਦੀ ਹੈ, ਪਸ਼ੂ ਵੀ ਸਾਂਭੇ ਹੁੰਦੇ ਆ, ਖੇਤੀਆਂ ਵੀ ਕੀਤੀਆਂ ਹੁੰਦੀਆਂ, ਸਭ ਕੁਛ ਕੀਤਾ ਹੁੰਦਾ ਨਾ, ਪਰ ਉਸੇ ਘਰ ਦੇ ਵਿੱਚ ਹੀ ਉਸ ਕੁੜੀ ਨੂੰ ਪਰਾਈ ਕਰ ਦਿੰਦੇ ਆ ਹੈ ਨਾ। ਜਦੋਂ ਵਿਆਹੀ ਜਾਂਦੀ ਹੈ ਵਿਚਾਰੀ ਤਾਂ ਉਹਨੂੰ ਵੀ ਐਂ ਸਮਝਣ ਲੱਗ ਜਾਂਦੇ ਆ ਵੀ ਬਸ ਤੇਰਾ ਘਰ ਉੱਥੇ ਆ ਜਿੱਥੇ ਤੂੰ ਗਈ ਹੈ ਨਾ, ਵੀ ਜਿੱਥੇ ਉਹ ਜੰਮਦੀ ਹੈ ਉੱਥੋਂ ਵੀ ਉਹਦਾ ਹੱਕ ਚੱਕ ਦਿੰਦੇ ਆ ਹੈ ਨਾ। ਮੈਂ ਨਹੀਂ ਕਹਿੰਦੀ ਵੀ ਕੋਈ ਪੇਕਿਆਂ ਤੋਂ ਕੁੜੀ ਨੂੰ ਕੁਛ ਹੋਰ ਜਾਇਦਾਦ ਜਾਂ ਕੁਛ ਹੋਰ ਚਾਹੀਦਾ, ਨਹੀਂ, ਐਸੇ ਨਹੀਂ ਹੁੰਦਾ। ਕਹਿਣ ਦਾ ਭਾਵ ਇਹ ਹੁੰਦਾ ਵੀ ਹੌਲੀ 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 ਹੈ ਨਾ ਵੀ ਕੁੜੀ ਨੂੰ ਵਿਚਾਰੀ ਨੂੰ ਬੇਗਾਨੀ ਸਮਝਿਆ ਜਾਂਦਾ। ਵੀ ਜੇ ਕੁੜੀ ਮਾੜਾ ਜਿਹਾ ਵੀ ਕਹਿ ਦੇ ਵੀ ਮੈਂ ਸਹੁਰੇ ਘਰੇ ਤੰਗ ਹਾਂ ਜਾਂ ਮੈਨੂੰ ਕੋਈ ਤੰਗ ਕਰਦਾ, ਤਾਂ ਪੇਕਿਆਂ ਦਾ ਇਹੀ ਹੁੰਦਾ ਵੀ ਭਾਈ ਤੂੰ ਵਿਆਹੀ ਗਈ, ਤੇਰੇ ਸਹੁਰੇ ਆ, ਤੇਰੇ ਸੱਸ ਹੈ, ਲੋਕ ਕੀ ਕਹਿਣਗੇ। ਇੱਕ ਤਾਂ ਲੋਕਾਂ ਨੇ ਦਬਾ ਰੱਖਿਆ, ਜਿਹੜਾ ਲੋਕ ਆ ਨਾ ਵੀ ਲੋਕ ਟਿਕਣ ਨਹੀਂ ਦਿੰਦੇ। ਮੈਂ ਕਹਿੰਦੀ ਹਾਂ ਪਤਾ ਨਹੀਂ ਕੀ ਮਿਲਦਾ ਉਹਨਾਂ ਲੋਕਾਂ ਨੂੰ ਵੀ ਜਿਹੜੇ ਉਹ ਹਰ ਇੱਕ ਦੀ ਜ਼ਿੰਦਗੀ ਵਿੱਚ ਝਾਕ ਕੇ ਹਰ ਨੂੰ ਤਕਲੀਫ ਦਿੰਦੇ ਆ, ਹਰ ਨੂੰ ਦੁੱਖ ਦਿੰਦੇ ਆ। ਪਤਾ ਨਹੀਂ ਲੋਕਾਂ ਨੂੰ ਚੁਗਲੀਆਂ ਕਰਕੇ ਕੀ ਮਿਲਦਾ ਹੈ ਨਾ। ਨਾ ਰੱਬ ਤੋਂ ਡਰਦੇ ਆ, ਨਾ ਸ਼ਰਮ ਮੰਨਦੇ ਆ ਗੱਲ ਕਹਿੰਦੇ ਹੈ ਨਾ। ਇਹ ਵੀ ਭੁੱਲ ਜਾਂਦੇ ਵੀ ਇਹ ਚੀਜ਼ਾਂ ਇੱਕ ਦਿਨ ਤੁਹਾਡੀ ਝੋਲੀ 'ਚ ਵੀ ਪੈਣਗੀਆਂ ਜਿਹੜੀਆਂ ਤੁਸੀਂ ਕਿਸੇ ਦੀ ਝੋਲੀ 'ਚ ਪਾਉਂਦੇ ਹੋ ਹੈ ਨਾ। ਪਰ ਡਰ ਨਹੀਂ ਉਹਦੇ ਜਦੋਂ ਪਰਮਾਤਮਾ ਦੀ ਨਿਗਾਹ ਪੈ ਜਾਂਦੀ ਹੈ, ਜਿਹੜਾ ਬੰਦਾ ਜ਼ੁਲਮ ਕਰਦਾ ਹੈ ਨਾ, ਤਾਂ ਫਿਰ ਉਹਨੂੰ ਉਹ ਚੀਜ਼ਾਂ ਦੇਣੀਆਂ ਪੈ ਜਾਂਦੀਆਂ। ਜ਼ਿੰਦਗੀ ਬਹੁਤ ਛੋਟੀ ਹੈ, ਐਡੀ ਨਾ ਜ਼ਿੰਦਗੀ ਨੂੰ ਸਮਝੋ ਵੀ ਜ਼ਿੰਦਗੀ ਬਾਹਲੀ ਵੱਡੀ ਹੈ। ਨਹੀਂ, ਜ਼ਿੰਦਗੀ ਐਡੀ ਵੱਡੀ ਨਹੀਂ ਹੈਗੀ, ਜ਼ਿੰਦਗੀ ਦਾ ਕੋਈ ਪਤਾ ਨਹੀਂ ਕਦੋਂ ਪੜਾਕਾ ਪੈ ਜੇ। ਇੰਨਾ ਵੀ ਕਿਸੇ ਨੂੰ ਦੁਖੀ ਨਾ ਕਰੋ ਕਿ ਉਹਦੀਆਂ ਬਦਦੁਆਵਾਂ ਤੁਹਾਨੂੰ ਲੈ ਕੇ ਬਹਿ ਜਾਣ। ਕਿਸੇ ਨੂੰ ਵੀ ਦੁੱਖ ਦੇਣ ਤੋਂ ਪਹਿਲਾਂ ਇਹ ਜ਼ਰੂਰ ਸੋਚਿਆ ਕਰੋ ਵੀ ਇਹ ਤੁਹਾਡੀ ਝੋਲੀ 'ਚ ਵੀ ਇੱਕ ਦਿਨ ਪੈਣਾ ਹੀ ਪੈਣਾ। ਜਿਹੜੀ ਔਰਤ ਹੁੰਦੀ ਹੈ, ਠੀਕ ਹੈ ਵੀ ਉਹ ਕਹਿ ਦਿੰਦੇ ਨਾ ਵੀ ਇੱਕ ਬੰਦਾ ਖਰਾਬ ਹੋਵੇ ਤੇ ਸਾਰਿਆਂ ਨੂੰ ਖਰਾਬ ਕਹਿਣ ਲੱਗ ਜਾਂਦੇ ਆ ਹੈ ਨਾ। ਕਿਸੇ ਦੀ ਕਿਸੇ ਨੂੰ ਮਜਬੂਰੀ ਦਾ ਨਹੀਂ ਪਤਾ ਹੁੰਦਾ, ਕਿਸੇ ਨੂੰ ਲੈਣੇ ਦਾ ਨਹੀਂ ਦੇਣੇ ਦਾ ਨਹੀਂ ਹੁੰਦਾ, ਮਨੋਂ ਘੜਤ ਕਹਾਣੀਆਂ ਹੁੰਦੀਆਂ, ਕਿਸੇ ਨੂੰ ਕੁਛ ਨਹੀਂ ਪਤਾ ਹੁੰਦਾ ਕਿਸੇ ਦੀ ਜ਼ਿੰਦਗੀ ਬਾਰੇ, ਬਸ ਬੋਲ ਦਿੰਦੇ ਆ ਲੋਕ। ਮੰਨ ਲਓ ਇੱਕ ਬੰਦਾ ਕੋਈ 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 ਔਰਤ ਹੈ ਜਾਂ ਕੋਈ ਵੀ ਉਹ ਕੰਮ ਕਰਦੀ ਹੈ ਜਾਂ ਕਿਸੇ ਵੀ ਰਿਸ਼ਤੇ 'ਚ ਕਿਵੇਂ ਆ, ਤਾਂ ਪਤਾ ਨਹੀਂ ਲੋਕਾਂ ਦਾ ਕੀ ਕੁਛ ਬਣਾ ਦਿੰਦੇ ਆ, ਹਊਆ ਬਣਾ ਦਿੰਦੇ ਆ, ਆਪਦੀਆਂ ਹੀ ਘਾੜਤਾਂ ਘੜੀ ਜਾਂਦੇ ਆ, ਫਲਾਨਾ ਆ, ਧਿਉਂਕਾ ਆ, ਔਂਕਾ ਆ। ਬਸ ਇਹਨਾਂ ਨੂੰ ਥਾਂ ਚਾਹੀਦਾ ਹੁੰਦਾ ਬੋਲਣ ਵਾਸਤੇ, ਕਿਸੇ ਨੂੰ ਥੱਲੇ ਸਿੱਟਣ ਵਾਸਤੇ, ਇੰਨਾ ਕੁ ਲੋਕ ਭਾਲਦੇ ਹੀ ਰਹਿੰਦੇ ਆ, ਰੱਬ ਤੋਂ ਹੀ ਨਹੀਂ ਡਰਦੇ। ਦੀਪੂ ਬਾਹਰ ਨਾ ਸਾਈਕਲ 'ਤੇ ਮੈਂ ਘੜੀ ਧਰੀ ਸੀ, ਉਹ 'ਚ ਪਾਣੀ ਪੈ ਗਿਆ ਸੀ, ਉਹ ਚੱਕ ਲਈ।
ਸਾਈਕਲ ਦੀ ਸੀਟ 'ਤੇ। ਰੱਬ ਤੋਂ ਬਿਲਕੁਲ ਨਹੀਂ ਡਰਦੇ, ਗੱਲਾਂ ਕਰਦੇ ਆ, ਅਸਮਾਨ ਨੂੰ ਪਾੜਦੇ ਆ, ਪਰ ਉਹਨਾਂ ਨੂੰ ਇਹ ਭੁਲੇਖਾ ਹੁੰਦਾ ਵੀ ਸਾਨੂੰ ਕਿਹੜਾ ਕੋਈ ਦੇਖ ਰਿਹਾ। ਪਰਮਾਤਮਾ ਸਭ ਦੇਖਦਾ, ਦੇਣੀਆਂ ਪੈਂਦੀਆਂ। ਕਿਸੇ ਨੂੰ ਵੀ ਦੁੱਖ ਦੇਖ ਕੇ ਤੁਸੀਂ ਖੁਸ਼ ਨਹੀਂ ਰਹਿ ਸਕਦੇ। ਜੇ ਤਾਂ ਵਿਚਾਰੀ ਔਰਤ ਪੇਕੇ ਵਗ ਜਾਂਦੀ ਤਾਂ ਕਹਿ ਦਿੰਦੇ ਸਹੁਰੇ ਘਰ ਹੈ। ਜੇ ਉਹ ਵਿਚਾਰੀ ਸਹੁਰੇ ਘਰ ਕੰਮ ਕਰਦੀ ਆ, ਕਮਾਈਆਂ ਕਰਦੀ ਆ, ਹੈ ਨਾ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦੀ, ਵਿੱਚ ਦੇ ਕਮੈਂਟ ਆ ਸਕਦੇ ਆ ਵੀ ਸਾਡੀ ਤਾਂ ਜੀ ਬਹੂ ਮਾੜੀ ਆ, ਸਾਡੀ ਸੱਸ ਮਾੜੀ ਆ, ਸਾਡੀ ਨਣਦ। ਦੇਖੋ, ਮਾੜੇ ਚੰਗੇ ਤਾਂ ਹਰ ਇੱਕ ਹੀ ਹੁੰਦੇ ਆ ਜੀ, ਹਰ ਇੱਕ ਰਿਸ਼ਤੇ 'ਚ, ਹਰ ਇੱਕ ਥਾਂ 'ਤੇ ਹੁੰਦੇ ਆ। ਮੈਂ ਉਹਨਾਂ ਦੀ ਗੱਲ ਨਹੀਂ ਕਰਦੀ ਜਿਹੜੇ ਜਾਣ ਬੁੱਝ ਕੇ ਵਹਿਬਤਾਂ ਕਰਦੇ ਆ, ਮੈਂ ਉਹਨਾਂ ਦੀ ਗੱਲ ਕਰਦੀ ਹਾਂ ਜਿਹੜੀਆਂ ਔਰਤਾਂ ਵਿਚਾਰੀਆਂ ਸਬਰ ਕਰਕੇ ਰਹਿ ਰਹੀਆਂ ਹੁੰਦੀਆਂ, ਕੋਈ ਕਿਸੇ ਪੱਖੋਂ, ਕੋਈ ਕਿਸੇ ਪੱਖੋਂ। ਅਤੇ ਜੇ ਮਾੜੀ ਜਿਹੀ ਸਹੁਰੇ ਘਰੇ ਲੜਾਈ ਹੋ ਜਾਂਦੀ ਹੈ, ਕੋਈ ਮਾੜਾ ਜਿਹਾ ਔਰਤ, ਉਹ ਕਹਿੰਦੇ ਹੁੰਦੇ ਨਾ ਵੀ ਆਪਾਂ ਕਿਸੇ ਦੇ ਹੁੱਜਾ ਮਾਰੀ ਜਾਵਾਂਗੇ, ਮਾਰੀ ਜਾਵਾਂਗੇ, ਫਿਰ ਤਾਂ ਉਹ ਚੂਕਦਾ ਹੀ ਆ, ਹੈ ਨਾ। ਜਾਂ ਔਰਤ ਵਿਚਾਰੀ ਕਿਤੇ ਖਿਝ ਕੇ ਬੋਲ ਪਏ, ਕੁਛ ਕਹਿ ਦੇ ਵੀ ਤੁਸੀਂ ਮੈਨੂੰ ਐਂ ਕਹਿ ਰਹੇ ਹੋ ਐਂ, ਤਾਂ ਅੱਗੋਂ ਜਵਾਬ ਆਉਂਦਾ, ਭੱਜ ਇੱਥੋਂ ਜਾਂ ਆਪਦੇ ਪੇਕੀ ਉੱਡ ਜਾ। ਮੈਂ ਬਾਹਲਾ ਅੱਖੀਂ ਦੇਖੀਆਂ ਗੱਲਾਂ ਕਰਦੀ ਹਾਂ ਵੀ ਔਰਤ ਨੂੰ ਐਂ ਕਹਿੰਦਾ ਜਾ ਉੱਡ ਜਾ, ਪੇਕੇ ਉੱਡ ਜਾ। ਮੈਨੂੰ ਐਂ ਦੱਸੋ, ਉਹ ਪੇਕੇ ਉੱਡ ਜੂਗੀ, ਚਲੋ ਠੀਕ ਆ, ਗੁੱਸਾ ਆਉਂਦਾ ਬੰਦੇ ਨੂੰ, ਜਦੋਂ ਬੰਦੇ ਨੂੰ ਕੋਈ ਕਹਿੰਦਾ ਵੀ ਤੂੰ ਭੱਜ ਜਾ ਇੱਥੋਂ, ਗੁੱਸਾ ਆਉਂਦਾ, ਕਿਉਂਕਿ ਜਿੰਨਾ ਚਿਰ ਬੰਦੇ ਦੇ ਸਾਹ ਚੱਲਦੇ ਆ ਗੁੱਸਾ ਤਾਂ ਉਹਨੂੰ ਆਉਂਦਾ ਹੀ ਹੈ। ਮੰਨਿਆ ਉਹ ਔਰਤ ਵਗ ਜਾਂਦੀ ਹੈ, ਉਹ ਗੁੱਸੇ 'ਚ ਆ ਕੇ ਪੇਕੇ ਵਗ ਜਾਂਦੀ ਹੈ ਵੀ ਮੈਂ ਚੱਲੀ ਹਾਂ, ਜਾਂ ਆਪਦੇ ਕੋਈ ਘਰਦਿਆਂ ਨੂੰ ਫੋਨ ਕਰ ਦਿੰਦੀ ਹੈ ਮੈਨੂੰ ਲੈ ਜਾਓ, ਮੈਨੂੰ ਇੱਥੇ ਮਿਹਣੇ ਦਿੰਦੇ ਆ ਵੀ ਤੂੰ ਉੱਡ ਜਾ। ਕਿਉਂਕਿ ਗੁੱਸਾ ਤਾਂ ਆਉਂਦਾ ਹੀ ਹੈ ਜੀ, ਬੰਦਾ ਸਾਰਾ ਦਿਨ ਕੰਮ ਕਰਦਾ ਹੋਵੇ, ਉਹਨੇ ਮਿਹਨਤ ਕੀਤੀ ਹੋਵੇ ਅਤੇ ਉਹਨੂੰ ਕਹਿ ਦਿੰਦੇ ਹੁਣ ਤੇਰਾ ਕੀ ਹੈ ਇੱਥੋਂ, ਉੱਡ ਜਾ, ਕੀ ਲਿਆਈ ਸੀ ਤੂੰ ਪੇਕਿਆਂ ਤੋਂ, ਮਿਹਣਾ ਫਿਰ ਵੀ ਪੇਕਿਆਂ ਦਾ ਹੀ ਮਿਲਦਾ, ਕੀ ਲਿਆਈ ਸੀ ਤੂੰ, ਕੀ ਕਰਤਾ, ਜਿਹੋ ਜਿਹਾ ਤੂੰ ਕਰਦੀ ਸੀ ਉਹੋ ਜਿਹਾ ਤੂੰ ਖਾਂਦੀ ਵੀ ਆ, ਤੇਰੇ ਖਰਚੇ ਆ, ਤੇਰਾ ਫਲਾਨਾ, ਤੇਰਾ ਤਾਂ ਕਹਿਣੀ ਵੀ ਔਰਤ ਦਾ ਸੱਚੀ ਪੁੱਛੋ ਤਾਂ ਮੈਨੂੰ ਲੱਗਦਾ ਕਿਤੇ ਘਰ ਹੀ ਨਹੀਂ ਬਣਦਾ। ਉਹ ਵਿਚਾਰੀ ਗੁੱਸੇ 'ਚ ਆ ਕੇ ਪੇਕੀ ਵਗ ਜਾਂਦੀ ਹੈ। ਪੇਕੇ ਵਿਚਾਰੀ ਨੂੰ 4 ਕੁ ਦਿਨ ਤਾਂ ਵਧੀਆ ਸਮਝਦੇ ਆ, 5-4 ਦਿਨ। ਪਹਿਲਾਂ ਵਾਲੀ ਦੁਨੀਆ ਤਾਂ ਪਹਿਲਾਂ ਵਾਲੀ ਸੀ, ਹੁਣ ਵਾਲੀ ਦੁਨੀਆ 'ਚ ਤਾਂ ਜੀ ਬਹੁਤ ਫਰਕ ਪੈ ਚੁੱਕਿਆ। ਕੋਈ ਨਹੀਂ ਕਿਸੇ ਦਾ, ਨਾ ਕੋਈ ਕਿਸੇ ਦਾ ਪਿਆਰ ਕਰਦਾ, ਨਾ ਕੋਈ ਕਿਸੇ ਦਾ ਹੈਗਾ, ਕੋਈ ਝੂਠ ਬੋਲੀ ਜਾਵੇ, ਲੱਖ ਲੋਕ ਗੱਪ ਛੜੱਪ ਮਾਰੀ ਜਾਣ। ਅੱਧੇ ਤਾਂ ਨਾ ਰਿਸ਼ਤੇ ਘਰੋਂ ਘਰ ਖਵਾ ਕੇ ਨਿਭਾ ਰਹੇ ਆ, ਇਹ ਗੱਲਾਂ 100% ਸੱਚ ਆ। ਅੱਧੀਆਂ ਔਰਤਾਂ ਨੂੰ ਤਾਂ ਵਿਚਾਰੀਆਂ ਨੂੰ ਕਿਸੇ ਨਾ ਕਿਸੇ ਨੂੰ ਕੋਈ ਚੀਜ਼ ਦੇਣੀ ਪੈਂਦੀ ਆ, ਘਰ ਖਵਾਉਣਾ ਪੈਂਦਾ, ਫਿਰ ਜਾ ਕੇ ਕੋਈ ਵਰਤਦੇ ਆ। ਅੱਧੀਆਂ ਕੁ ਨੂੰ ਅਕਲ ਆ ਗਈ ਵੀ ਜਦੋਂ ਕਿਸੇ ਨੂੰ ਘਰ ਖਵਾ ਕੇ ਵਰਤਣਾ ਤਾਂ ਫਿਰ ਫਾਇਦਾ ਕੀ ਹੈ ਵਰਤਣ ਦਾ, ਹੈ ਨਾ, ਵੀ ਇੱਦੂ ਆਪਾਂ ਆਪਦੇ ਘਰੇ ਹੀ ਚੰਗੇ ਆ। ਗੱਲ ਆ ਕੇ ਮੁੱਕਦੀ ਹੈ ਵੀ ਹਰ ਇੱਕ ਰਿਸ਼ਤੇ ਦੇ ਵਿੱਚ ਮੈਨੂੰ ਹੁਣ ਐਂ ਲੱਗਦਾ ਵੀ ਫਰੋਡ ਹੀ ਚੱਲ ਚੁੱਕਿਆ, ਕੋਈ ਨਹੀਂ ਕਿਸੇ ਦਾ, ਸਾਰੀ ਦੁਨੀਆ ਹੀ ਮਤਲਬ ਦੀ ਹੋ ਚੁੱਕੀ ਆ। ਆਪਾਂ ਕਿਸੇ ਨੂੰ ਨਹੀਂ ਕਹਿੰਦੇ, ਆਪਾਂ ਤਾਂ ਆਪਦੇ 'ਤੇ ਹੀ ਲਾਉਂਦੇ ਹਾਂ ਵੀ ਮਤਲਬ ਦੀ ਦੁਨੀਆ ਹੋ ਚੁੱਕੀ ਆ। ਹਰ ਇੱਕ ਬੰਦਾ ਦੂਜੇ ਨੂੰ ਬਲੇਮ ਕਰੀ ਜਾਂਦਾ। ਤੁਸੀਂ ਐਂ ਕਹਿ ਦਿਓ ਵੀ ਤੇਰੇ 'ਚ ਆਹ ਨੁਕਸ ਆ, ਉਹ ਕਹੂ ਨਾ ਨਾ ਉਹਦੇ 'ਚ ਉਹ ਨੁਕਸ ਹੈ, ਭਾਈ ਤੂੰ ਐਂ ਕੀਤਾ, ਮੈਂ ਨਹੀਂ ਕੀਤਾ, ਉਹਨੇ ਵੀ ਕੀਤਾ। ਕੋਈ ਬੰਦਾ ਇੱਥੇ ਗਲਤੀ ਮੰਨਣ ਨੂੰ ਤਿਆਰ ਨਹੀਂ ਹੈਗਾ, ਗਲਤੀ ਕਰਕੇ ਵੀ ਇਨਸਾਨ ਗਲਤੀ ਮੰਨਣ ਨੂੰ ਤਿਆਰ ਨਹੀਂ ਹੈਗਾ ਗਾ।
ਉਹ ਘਰੇ ਵਗ ਜਾਂਦੀ ਆ ਵਿਚਾਰੀ ਔਰਤ ਪੇਕਿਆਂ ਦੇ। ਪੇਕੇ 4-5 ਦਿਨ ਤੁਹਾਨੂੰ ਦੱਸਿਆ ਵੀ ਵਧੀਆ ਰਹਿੰਦੇ ਆ, ਉਦੋਂ ਬਾਅਦ ਕਹਿ ਦਿੰਦੇ ਆ ਕਿੰਨਾ ਕੁ ਚਿਰ ਭਾਈ ਇੱਥੇ ਬੈਠੀ ਰਹੇਂਗੀ, ਲੜਾਈਆਂ ਪੜਾਈਆਂ ਤਾਂ ਹੁੰਦੀਆਂ ਰਹਿੰਦੀਆਂ, ਅਤੇ ਤੂੰ ਆਪਦੇ ਸਹੁਰੇ ਜਾ, ਕੁਛ ਨਹੀਂ ਹੁੰਦਾ ਭਾਈ, ਸਹੁਰੇ ਸਹੁਰੇ ਹੁੰਦੇ ਆ, ਲੜਾਈਆਂ ਕਿਹਦੇ ਘਰੇ ਨਹੀਂ ਹੁੰਦੀਆਂ। ਗਿਆਨ ਦਿੱਤਾ ਜਾਂਦਾ, ਫਿਰ ਉਹਨੂੰ ਇਹ ਨਹੀਂ ਪੁੱਛਿਆ ਜਾਂਦਾ ਵੀ ਤੈਨੂੰ ਘਰੋਂ ਕੱਢਿਆ ਗਿਆ ਮਾੜੀ ਜਿਹੀ ਗੱਲ 'ਤੇ ਤੈਨੂੰ ਕਹਤਾ ਘਰੋਂ ਉੱਡ ਜਾ। ਅਗਲੇ ਤੈਨੂੰ ਲੈਣ ਨਹੀਂ ਆਏ, ਅਗਲਿਆਂ ਨੇ ਤੈਨੂੰ ਫੋਨ ਨਹੀਂ ਕੀਤਾ ਵੀ ਤੂੰ ਆ ਜਾ ਭਾਈ ਤੇਰੀ ਘਾਟ ਮਹਿਸੂਸ ਹੁੰਦੀ ਆ, ਅਗਲਿਆਂ ਨੇ ਢੂਈ ਨਹੀਂ ਮਾਰੀ। ਉੱਧਰੋਂ ਪੇਕਿਆਂ ਦੇ ਗਿਆਨ ਚੱਲ ਪੈਂਦੇ ਆ ਵੀ ਭਾਈ ਤੈਨੂੰ ਆਪਦੇ ਘਰੇ ਰਹਿਣਾ ਚਾਹੀਦਾ, ਤੇਰਾ ਪਰਿਵਾਰ ਆ, ਤੇਰੇ ਬੱਚੇ ਆ। ਦੇਖ ਲਓ ਜਿਹੜੇ ਬੱਚੇ ਵਿਆਹ ਤੋਂ ਬਾਅਦ ਹੀ ਹੁੰਦੇ ਆ ਬੱਚੇ ਤਾਂ ਕੋਈ ਪੇਕਿਆਂ ਤੋਂ ਬੱਚੇ ਤਾਂ ਨਹੀਂ ਆਉਂਦੇ। ਤੇਰੇ ਬੱਚੇ ਆ, ਤੇਰੇ ਬੱਚੇ ਇਕੱਲੀ ਔਰਤ ਦੇ ਹੁੰਦੇ ਆ ਕਿ ਉਹਦੇ ਵਿੱਚ ਮੇਰੇ ਮੂੰਹ 'ਚੋਂ ਫਿਰ ਮੈਨੂੰ ਗੁੱਸਾ ਚੜ੍ਹਦਾ, ਬੱਚੇ ਦਾਜ 'ਚ ਤਾਂ ਨਹੀਂ ਆਉਂਦੇ, ਬੱਚੇ ਤਾਂ ਸਹੁਰੇ ਆ ਕੇ ਹੀ ਹੁੰਦੇ ਆ ਨਾ। ਅਤੇ ਫਿਰ ਇਕੱਲੀ ਔਰਤ ਨੂੰ ਕਾਹਤੋਂ ਕਿਹਾ ਜਾਂਦਾ ਤੇਰੇ ਬੱਚੇ ਆ? ਅਤੇ ਕੀ ਜੈਂਟਸ ਨੂੰ ਪਤਾ ਨਹੀਂ ਹੁੰਦਾ ਵੀ ਬੱਚੇ ਮੇਰੇ ਵੀ ਹੈ? ਅਤੇ ਸਾਰਾ ਕੁਛ ਕਿਹਾ ਜਾਂਦਾ ਤੂੰ ਸਿਆਣੀ ਹੈ, ਤੂੰ ਸੰਭਲ ਜਾ, ਚੱਲ ਕੋਈ ਨਹੀਂ ਭਾਈ। ਉੱਥੇ ਇਹ ਨਹੀਂ ਕਿਹਾ ਜਾਂਦਾ ਵੀ ਭਾਈ ਪੁੱਛਿਆ ਨਹੀਂ ਜਾਂਦਾ। ਅੱਜ ਕੱਲ੍ਹ ਅੱਗੇ ਪੁੱਛਦੇ ਸੀ ਲੋਕ ਵੀ ਤੇਰਾ ਕੀ ਕਸੂਰ ਸੀ, ਤੈਨੂੰ ਘਰੋਂ ਕਿਉਂ ਕੱਢਿਆ। ਉੱਥੇ 10 ਗੱਲਾਂ ਹੋਰ ਜੋੜ ਦਿੰਦੇ ਆ। ਫੋਨ ਕਰਕੇ ਉਹਨਾਂ ਨੂੰ ਨਹੀਂ ਕਹਿੰਦੇ ਵੀ ਭਾਈ ਤੁਸੀਂ ਇੰਨੀ ਕੁ ਗੱਲ ਤੋਂ ਸਾਡੀ ਕੁੜੀ ਨੂੰ ਇਹ ਗੱਲ ਕਿਉਂ ਕਹੀ ਵੀ ਤੂੰ ਭੱਜ ਜਾ, ਕਿਉਂ ਭੱਜੇ ਭਾਈ ਇਹ? ਜਾਂ ਜਿੱਦੇ ਵੀ ਤੁਸੀਂ ਉਹ ਆਉਂਦੀ ਆ ਵਿਚਾਰੀ, ਤੁਸੀਂ ਉਹਦੀ ਗੱਲ ਕਰੋ ਵੀ ਭਾਈ ਕਿਸ ਗੱਲ ਤੋਂ ਇਹਨੂੰ ਘਰੋਂ ਕੱਢਦੇ ਹੋ, ਇਹਦਾ ਘਰ 'ਚ ਹਿੱਸਾ ਨਹੀਂ। ਅਗਲੇ ਕਹਿੰਦੇ ਕੀ ਹੈ ਇਹਦਾ ਘਰ 'ਚ, ਕੀ ਹੈ ਇਹਦਾ, ਕੀ ਕੀਤਾ ਇਹਨੇ, ਜਿਹੋ ਜਿਹਾ ਕਰਦੀ ਸੀ ਖਾਂਦੀ ਸੀ ਇਹ, ਇਹਨੂੰ ਕੱਪੜੇ ਨਹੀਂ ਦਿੱਤੇ ਕਿ ਇਹਨੂੰ ਫਲਾਨਾ ਤੇ ਕੁਝ ਨਹੀਂ ਦਿੱਤਾ। ਮੈਨੂੰ ਸਮਝ ਨਹੀਂ ਆਉਂਦੀ ਵੀ ਜਿਹੜਾ ਬੰਦਾ ਸੀਰੀ ਰਲਦਾ, ਠੀਕ ਹੈ, ਹੁਣ ਲੱਖ ਸਵਾ ਲੱਖ ਸੀਰ ਪੁਣੇ ਦਾ ਲੈਂਦੇ ਆ, ਉਹ ਰੋਟੀਆਂ ਨਹੀਂ ਖਾਂਦਾ ਘਰੇ, ਸੀਰੀ ਦੁੱਧ ਵੀ ਪੀਂਦਾ। ਆਪਾਂ ਜਿਹੜਾ ਸੀਰੀ ਉਹਨੂੰ ਦੁੱਧ ਰੋਟੀ ਸਾਰਾ ਕੁਛ ਦਿੰਦੇ ਹਾਂ। ਕਈ ਵਾਰੀ ਆਪਾਂ ਕੋਈ ਆਪਦੇ ਪਰਿਵਾਰ ਨਾਲ ਕੱਪੜੇ ਲੀੜਾ ਵੀ ਲਿਆ ਕੇ ਦੇ ਦਿੰਦੇ ਹਾਂ ਵੀ ਚੱਲ ਆਪਣਾ ਸੀਰੀ ਆਪਦਾ ਪਰਿਵਾਰ ਦਾ ਮੈਂਬਰ ਹੀ ਬਣ ਗਿਆ, ਆਪਾਂ ਇਹਨੂੰ ਲੀੜਾ ਕੱਪੜਾ ਦਿੰਦੇ ਹਾਂ। ਫਿਰ ਬੁੜੀ ਨੂੰ ਕਿਉਂ ਕਿਹਾ ਜਾਂਦਾ, ਔਰਤ ਨੂੰ ਕਿਉਂ ਕਿਹਾ ਜਾਂਦਾ ਵੀ ਇਹ ਖਾਂਦੀ ਸੀ? ਕਿ ਉਹ ਘੱਟ ਕੰਮ ਕਰਦੀ ਹੈ? ਹਜੇ ਸੀਰੀ ਦਾ ਤੁਹਾਡਾ ਰਾਤ ਨੂੰ ਜਾ ਕੇ ਆਪਦੇ ਘਰੇ ਸੌਂ ਤਾਂ ਜਾਂਦਾ ਹੋਊ, ਉਹ ਤਾਂ ਰਾਤ ਨੂੰ ਵੀ ਅਗਲਾ ਉਹਨੂੰ ਕਹਿ ਦਿੰਦਾ ਵੀ ਜਾਂ ਮੇਰੀਆਂ ਤਾਂ ਲੱਤਾਂ ਦੁਖਦੀਆਂ ਲੱਤਾਂ ਮੰਡੋ, ਜਾਂ ਮੈਂ ਤਾਂ ਬਿਮਾਰ ਹਾਂ ਚਾਹ ਲਿਆ, ਜਾਂ ਫਲਾਣਾ ਰਿਸ਼ਤੇਦਾਰ ਆ ਗਿਆ ਚੱਲ ਉੱਠ ਰੋਟੀਆਂ ਪਕਾ। ਕੀ ਸੀਰੀ ਰਾਤਾਂ ਨੂੰ ਕੰਮ ਕਰਦੇ ਆ? ਸੀਰੀ ਆਪਦੇ ਘਰੇ ਜਾ ਕੇ ਸੌਂ ਤਾਂ ਜਾਂਦੇ ਆ, ਕਿਤੇ ਪਾਣੀ ਦੀ ਵਾਰੀ ਹੁੰਦੀ ਹੋਊ ਉਦੋਂ ਵਗ ਜਾਂਦੇ ਹੋਣਗੇ। ਔਰਤ ਦਾ ਤਾਂ ਸੀਰੀਆਂ ਨਾਲੋਂ ਵੀ ਭੈੜਾ ਬੁਰਾ ਹਾਲ ਕਰ ਦਿੰਦੇ ਆ ਵਿੱਚ। ਜੇ ਕਿਸੇ ਨੇ ਨਾ ਵੀ ਰੋਟੀ ਖਾਣੀ ਹੋਊ ਤਾਂ ਔਰਤ ਨੂੰ ਤੰਗ ਕਰਨ ਦੇ ਲਈ ਚਲੋ ਰੋਟੀ ਪਕਾ ਭਾਈ, ਇਹ ਤਾਂ ਰੋਟੀ ਖਾ ਕੇ ਜਾਣਗੇ। ਔਡਰ ਤਾਂ ਐਂ ਵੱਜਦਾ ਜਿਵੇਂ ਆਪਾਂ ਹੋਟਲ ਦੇ ਵਿੱਚ ਬਹਿ ਕੇ ਔਡਰ ਦਿੰਦੇ ਹੁੰਦੇ ਹਾਂ ਵੀ ਆਹ ਚੀਜ਼ ਆ ਜੇ ਜੀ, ਆਹ ਚੀਜ਼ ਆ ਜੇ। ਫਿਰ ਮੈਂ ਸਾਰੀਆਂ ਔਰਤਾਂ ਦੀ ਗੱਲ ਨਹੀਂ ਕਰਦੀ, ਵਿੱਚ ਆਪਦੇ ਘਰੇ ਵੀ ਖੁਸ਼ ਹੋਣਗੀਆਂ, ਠੀਕ ਹੈ, ਚਲੋ ਜਿਨ੍ਹਾਂ ਦੀ ਪਰਮਾਤਮਾ ਨੇ ਸੁਣੀ ਹੈ, ਮੈਂ ਕਹਿੰਦੀ ਹਾਂ ਵਾਹਿਗੁਰੂ ਸੱਚੇ ਪਾਤਸ਼ਾਹ ਹਰ ਇੱਕ ਔਰਤ ਹੀ ਖੁਸ਼ ਰਹੇ ਆਪਦੇ ਘਰੇ। ਪਰ ਜਿਹੜੀਆਂ ਦੁਖੀ ਆ ਤਾਂ ਦੁਖੀ ਹੈਗੀਆਂ ਹੀ ਆ ਨਾ, ਉਹਨਾਂ ਨੂੰ ਤਾਂ ਤੁਸੀਂ ਅਣਦੇਖਿਆ ਕਰ ਨਹੀਂ ਨਾ ਸਕਦੇ। ਤਾਂ ਪੇਕੇ ਸਮਝਾ ਬੁਝਾ ਕੇ ਐਂ ਹੋ ਜੂ, ਬਾਹ ਹੋ ਜੂ, ਉਹਨੂੰ ਡਰਾ ਦਿੰਦੇ ਆ। ਜੇ ਉੱਥੇ ਕੋਈ ਖਾ ਕੇ ਮਰ ਗਿਆ, ਐਂ ਹੋ, ਅਗਲਾ ਆਖੂ ਉਹਨਾਂ ਦੀ ਕੁੜੀ ਨੇ ਘਰ ਪੱਟਤਾ, ਫਿਰ ਵੀ ਔਰਤ 'ਤੇ ਬਲੇਮ। ਜੇ ਉੱਥੇ ਐਂ ਹੋ ਗਿਆ, ਅਗਲਾ ਆਖੂ ਉਹਨਾਂ ਦੀ ਕੁੜੀ ਨੇ ਐਂ ਕਰਤਾ, ਵਗ ਜਾ। ਉਹ ਵਿਚਾਰੀ ਝੇਪ 'ਚ ਅਤੇ ਡਰ 'ਚ ਵਗ ਜਾਂਦੀ ਹੈ ਵੀ ਕੱਲ੍ਹ ਨੂੰ ਕੋਈ ਗੱਲ ਹੋ ਗਈ ਤਾਂ ਮੈਨੂੰ ਪੇਕਿਆਂ ਨੇ ਵੀ ਨਹੀਂ ਰੱਖਣਾ। ਉਹਦੇ ਦਿਲ 'ਚ ਇੱਕ ਡਰ ਬਹਿ ਜਾਂਦਾ ਵੀ ਪੇਕੇ ਵੀ ਨਾ ਐਂ ਕਹਿ ਦੇਣ, ਤੇਰੇ ਤੂੰ ਐਂ ਕਰਤਾ, ਤੂੰ ਸਾਡੇ ਆਖੇ ਨਹੀਂ ਲੱਗੀ। ਕਿਉਂਕਿ ਬਹੁਤ ਜਲਦੀ ਔਰਤ ਨੂੰ ਬਲੇਮ ਕੀਤਾ ਜਾਂਦਾ। ਜਿਹੜੀਆਂ ਸਹੀ ਔਰਤਾਂ ਮੈਂ ਉਹਨਾਂ ਦੀ ਗੱਲ ਕਰਦੀ ਹਾਂ, ਵਿੱਚ ਮਾੜੀਆਂ ਵੀ ਹੋਣਗੀਆਂ ਭਾਈ, ਆਪਾਂ ਸਾਰਿਆਂ ਦੀ ਨਹੀਂ ਗੱਲ ਕਰਦੇ, ਆਪਾਂ ਤਾਂ ਉਹਨਾਂ ਦੀ ਕਰਦੇ ਜਿਹੜੀਆਂ ਦੁਖੀ ਆ। ਅਤੇ ਉਹ ਆ ਜਾਂਦੀ ਹੈ ਵਿਚਾਰੀ, ਦੋ ਕੁ ਦਿਨ ਉਹ ਚੁੱਪ ਰਹਿੰਦੀ ਹੈ ਵਿਚਾਰੀ, ਗੁੱਸੇ 'ਚ ਰਹਿੰਦੀ ਹੈ, ਆਕੜ 'ਚ ਰਹਿੰਦੀ ਹੈ ਵੀ ਮਾਂ ਆ ਗਈ, ਵੀ ਮੈਨੂੰ ਘਰੋਂ ਕੱਢਿਆ ਸੀ, ਮੇਰੇ ਪੇਕਿਆਂ ਨੇ ਮੈਨੂੰ ਫੇਰ ਸਮਝਾ ਕੇ ਇੱਥੇ ਤੋਰਤਾ। ਦੋ ਕੁ ਦਿਨ ਵਿਚਾਰੀ ਗੁੱਸੇ 'ਚ ਫਿਰਦੀ ਰਹਿੰਦੀ ਹੈ, ਕੋਈ ਉਹਦੀ ਬਾਤ ਨਹੀਂ ਪੁੱਛੀ ਜਾਂਦੀ ਵੀ ਤੂੰ ਗੁੱਸੇ 'ਚ ਹੈ। ਸਮਾਂ ਦੀ ਉਹਦੇ ਨਾਲ ਮਤਭੇਦ ਕੀਤਾ ਜਾਂਦਾ, ਉਹਨੂੰ ਬੁਲਾਇਆ ਵੀ ਨਹੀਂ ਜਾਂਦਾ ਵੀ ਹਾਂ ਇਹ ਗਈ, ਆਪਾਂ ਉਹਨੂੰ ਬੁਲਾਉਂਦੇ ਨਹੀਂ ਗੇ। ਫਿਰ ਵਿਚਾਰੀ ਉਹ ਆਪਦੇ ਬੱਚਿਆਂ 'ਚ ਰੁੱਝ ਜਾਂਦੀ ਹੈ, ਘਰ ਪਰਿਵਾਰ 'ਚ, ਫਿਰ ਉਹਨੂੰ ਮੇਰ ਆਉਣ ਲੱਗ ਜਾਂਦੀ ਹੈ ਵੀ ਮੇਰਾ ਘਰ ਹੈ, ਮੇਰਾ ਪਰਿਵਾਰ ਹੈ, ਹੈ ਨਾ। ਫਿਰ ਕਿਤੇ ਨਾ ਕਿਤੇ ਜਿਰ੍ਹਾ ਹੋ ਜਾਂਦੀ ਹੈ ਵੀ ਤੂੰ ਤਾਂ, ਤੈਨੂੰ ਕੌਣ ਲੈਣ ਗਿਆ ਸੀ ਬੇਸ਼ਰਮੇ, ਤੂੰ ਤਾਂ ਆਪ ਆਈ ਹੈ, ਤੈਨੂੰ ਤਾਂ ਤੇਰੇ ਪੇਕਿਆਂ ਨੇ ਰੋਟੀ ਨਹੀਂ ਦਿੱਤੀ, ਗਈ ਸੀ ਚੌੜੀ ਹੋ ਕੇ, ਆਕੜ ਦਿਖਾ ਕੇ ਗਈ ਸੀ, ਦੇਤਾ ਤੈਨੂੰ ਗੁਲਗੁਲੇ, ਸਾਡੇ ਬਿਨਾਂ ਪੂਰੀ ਨਹੀਂ ਪੈਂਦੀ, ਅਸੀਂ ਦੇਵਾਂਗੇ ਤੈਨੂੰ ਰੋਟੀਆਂ। ਫਿਰ ਉਹਨੂੰ ਵਿਚਾਰੀ ਨੂੰ ਗੁੱਸਾ ਚੜ੍ਹਦਾ, ਪਰ ਉਹ ਕਰ ਕੁਛ ਨਹੀਂ ਸਕਦੀ। ਉਹਨੂੰ ਪਤਾ ਹੁੰਦਾ ਵੀ ਮੈਂ ਦੁਬਾਰੇ ਰੁੱਸ ਕੇ ਗਈ ਫਿਰ ਮੇਰੇ ਪੇਕੇ ਕਹਿਣਗੇ ਨਾ ਭਾਈ ਤੇਰੇ ਉਹੀ ਘਰ ਹੈ, ਤੇਰਾ ਉਹੀ ਪਰਿਵਾਰ ਹੈ, ਲੜਾਈਆਂ ਹੁੰਦੀਆਂ ਹੀ ਰਹਿੰਦੀਆਂ, ਤੂੰ ਸਹੁਰੇ ਆਪਦੇ ਘਰੇ ਜਾ, ਤੇਰਾ ਘਰ ਪੱਟਿਆ ਜਾਊ, ਤੇਰਾ ਵਿਗੜ ਜੂ, ਤੁਹਾਡੇ ਐਂ ਹੋ ਜੂ। ਉਹਨੂੰ ਡਰਾ ਡਰੂ ਕੇ ਫਿਰ ਤੋਰ ਦਿੰਦੇ ਆ। ਉਹ ਅਗਲੀ ਸਮਝ ਕੇ ਬਹਿ ਜਾਂਦੀ ਆ ਵੀ ਜੇ ਪੇਕੀ ਜਾਊਂਗੀ ਤਾਂ ਦੁਬਾਰਾ ਮੈਨੂੰ ਤੋਰ ਦੇਣਗੇ। ਆਕੜ ਆਕੜ ਕਾਹਦੇ ਸਿਰ 'ਤੇ ਰੱਖੂ ਵਿਚਾਰੀ ਉਹ, ਜਦੋਂ ਸਹੁਰੇ ਪਰਿਵਾਰ ਦੇ ਵਿੱਚ ਹੀ ਉਹਨੂੰ ਇਹ ਕਿਹਾ ਜਾਂਦਾ ਵੀ ਤੂੰ ਤਾਂ ਬੇਸ਼ਰਮ ਹੈ, ਤੇਰਾ ਕੀ ਹੈ, ਤੂੰ ਤਾਂ ਆ ਜਾਏਂਗੀ, ਤੈਨੂੰ ਤਾਂ ਸ਼ਰਮ ਦਾ ਹੀ ਨਹੀਂ ਪਤਾ। ਹਸਪਤਾਲ ਦੇ ਵਿੱਚ ਔਰਤ ਦਾਖਲ ਹੋ ਜੇ, ਬਿਮਾਰ ਹੋਵੇ ਜਾਂ ਬੱਚਾ ਹੋਣ ਵਾਲਾ ਹੋਵੇ, ਕੁਛ ਵੀ ਹੋਵੇ, ਤਾਂ ਡਾਕਟਰ ਕੀ ਕਹਿੰਦੇ ਆ? ਚਲੋ ਜੀ ਛੁੱਟੀ ਕਰਤੀ, ਇਹਨੂੰ ਘਰ ਲੈ ਜਾਓ, ਘਰ ਲੈ ਜਾਓ। ਫਿਰ ਉਹ ਸੋਚਦੀ ਹੈ ਵੀ ਮੰਨ ਲਓ ਬੱਚਾ ਹੀ ਹੋਇਆ ਵਿਚਾਰੀ ਕੋਲੇ, ਉਹ ਇੰਨੇ ਦਰਦਾਂ 'ਚੋਂ ਨਿਕਲੀ ਹੁੰਦੀ ਹੈ, ਇੰਨੀਆਂ ਪੀੜਾਂ 'ਚੋਂ ਨਿਕਲੀ ਹੁੰਦੀ ਹੈ, ਉਹਨੇ ਬੱਚੇ ਨੂੰ ਜਨਮ ਦਿੱਤਾ ਹੁੰਦਾ ਆਪਦੀ ਜਾਨ 'ਤੇ ਖੇਡ ਕੇ। ਇੱਕ ਦੇਹ 'ਚੋਂ ਦੇਹ ਪੈਦਾ ਕਰਨੀ ਕੋਈ ਸੌਖੀ ਗੱਲ ਨਹੀਂ ਹੁੰਦੀ। ਉੱਥੇ ਡਿਸਕਸ ਚੱਲ ਪੈਂਦਾ, ਤੁਸੀਂ ਲਿਜਾਓਗੇ ਭਾਈ, ਤੁਸੀਂ ਲੈ ਜਾਓਗੇ, ਤੁਸੀਂ ਕਿਉਂ? ਕਿਉਂਕਿ ਪਤਾ ਹੁੰਦਾ ਵੀ ਉਹਨਾਂ ਦੀ ਕੇਅਰ ਕਰਨੀ ਪਊ, ਇਹਦੇ ਬੱਚੇ ਦੀ ਕਰਨੀ ਪਊਗੀ। ਹੋਣਗੇ ਵਿੱਚ ਚੰਗੇ ਭਾਈ, ਵਿੱਚ ਦਾ ਤਾਂ ਆਹੀ ਹਾਲ ਹੁੰਦਾ ਜੋ ਮੈਂ ਕਹਿ ਰਹੀ ਹਾਂ। ਸਹੁਰੇ ਚੱਲ ਭਾਈ ਫਿਰ ਇਹ ਪੇਕੇ ਲਾ ਆਊਗੀ 10 ਦਿਨ, ਤੁਸੀਂ ਲੈ ਜਾਓ ਪੇਕੇ। ਚਲੋ ਤੁਹਾਡੇ ਦੁੱਧ ਹੈਗਾ ਜੀ, ਤੁਸੀਂ ਲੈ ਜਾਂਦੇ, ਆਪਾਂ ਫੇਰ ਲਿਆਵਾਂਗੇ ਜਦੋਂ ਸਾਡਾ ਪਸ਼ੂ ਸੂ ਪਿਆ। ਉੱਥੇ ਡਿਸਕਸ ਚੱਲ ਪੈਂਦਾ। ਕਦੇ ਮੁੰਡੇ ਨੂੰ ਇਹ ਮੁੰਡਾ ਮੰਨ ਲਾ ਕਿਤੇ ਰੱਬ ਨਾ ਕਰੇ ਕੋਈ ਮੁੰਡਾ ਘਰ ਵਾਲਾ ਬਿਮਾਰ ਹੈ, ਉਹਨੂੰ ਛੁੱਟੀ ਮਿਲਦੀ ਹੈ ਤਾਂ ਉਹਨੂੰ ਪਤਾ ਹੁੰਦਾ ਮੇਰਾ ਘਰ ਹੈ, ਉਹ ਵਗ ਜਾਂਦਾ। ਅਤੇ ਔਰਤ ਕਿਉਂ ਸੋਚਾਂ 'ਚ ਪੈ ਜਾਂਦੀ ਹੈ? ਉਹ ਹਸਪਤਾਲ 'ਚ ਪਈ ਵਿਚਾਰੀ ਅੱਖਾਂ 'ਚੋਂ ਪਾਣੀ ਕੱਢੀ ਜਾਂਦੀ ਹੈ ਵੀ ਕਾਸ਼ ਮੇਰਾ ਕੋਈ ਘਰ ਹੁੰਦਾ, ਵੀ ਉਹ ਉਹਨੂੰ ਕਹੀ ਜਾਂਦਾ, ਉਹ ਉਹਨੂੰ ਕਹੀ ਜਾਂਦਾ ਵੀ ਮੈਂ ਸਾਰਿਆਂ ਦਾ ਕਰਦੀ ਹਾਂ, ਸਾਰਾ ਰੋਟੀ ਟੁੱਕ ਮੈਂ ਕਰਦੀ ਹਾਂ, ਅਤੇ ਜਦੋਂ ਮੇਰੇ 'ਤੇ ਬਿਪਤਾ ਪੈਂਦੀ ਆ ਉਦੋਂ ਮੈਨੂੰ ਵੰਡਿਆ ਕਾਹਤੋਂ ਜਾਂਦਾ ਵੀ ਤੁਸੀਂ ਲੈ ਜਾਓ, ਤੁਸੀਂ ਲੈ ਜਾਓ, ਤੁਸੀਂ ਲੈ ਜਾਓ। ਸੋ ਮੈਂ ਤਾਂ ਕਹਿਣੀ ਆ ਵੀ ਦੇਖੋ ਜੀ, ਮੈਂ ਤਾਂ ਇੱਕ ਘਰੇਲੂ ਔਰਤ ਸੀਗੀ, ਮੇਰੀ ਆਪਦੀ ਇੱਛਾ ਵੀ ਜਿੱਥੇ ਔਰਤ ਦਾ ਤਿਰਸਕਾਰ ਆ ਨਾ, ਜਿੱਥੇ ਉਹਨੂੰ ਕੋਈ ਸਿਆਣਦਾ ਨਹੀਂ, ਮੈਂ ਕਹਿਣੀ ਉਹਦਾ ਆਪਦਾ ਘਰ ਇੱਕ ਹੋਣਾ ਜ਼ਰੂਰੀ ਹੈ। ਜਿੱਥੇ ਪੇਕੇ ਵੀ ਕਹਿਣ ਨਾ ਵੀ ਤੂੰ ਸਹੁਰੀ ਵਗ ਜਾ, ਤੈਨੂੰ ਐਂ ਹੋ ਜੂ, ਅਤੇ ਸਹੁਰੇ ਕਹਿ ਦੇਣ ਇੱਥੋਂ ਨਿਕਲ ਜਾ, ਤੂੰ ਲੈ ਕੇ ਕੀ ਆਈ ਆਂ, ਤੂੰ ਬਹੁਤ, ਤੂੰ ਸਾਨੂੰ ਪੱਟ ਤਾ, ਭਗਾ ਤਾ, ਤੂੰ ਜਾਈ ਆਂ, ਤੂੰ ਮਾੜੇ ਕਰਮ ਵਾਲੀ ਆ ਗਈ, ਮਾੜੇ ਪੈਰਾਂ ਵਾਲੀ ਆ ਗਈ। ਮੈਂ ਕਹਿਣੀ ਉਦੋਂ ਭਾਵੇਂ ਉਹਨੂੰ ਇੱਕ ਵਿਚਾਰੀ ਨੂੰ ਨਾ ਇੱਕ ਕਮਰਾ ਪਾਉਣਾ ਪੈ ਜੇ ਆਪਦਾ। ਔਰਤ ਦਾ ਆਪਦਾ ਘਰ ਹੋਣਾ ਜ਼ਰੂਰੀ ਹੈ, ਮੇਰ ਹੋਣੀ ਜ਼ਰੂਰੀ ਹੈ, ਬਿਨਾਂ ਮੇਰ ਤੋਂ ਇੱਥੇ ਕੁਛ ਨਹੀਂ ਵੀਰੇ, ਇਹ ਗੱਲਾਂ ਸੱਚ ਨੇ। ਤਾਂ ਅਗਲੀ ਆਪਦੇ ਕਮਰੇ 'ਚ ਵੜ ਕੇ ਬਹਿ ਜੂ, ਉਹਦਾ ਆਪਦਾ ਤਾਂ ਹੋਊ ਨਾ ਉੱਥੇ, ਨਾ ਤਾਂ ਪੇਕੇ ਕਹਿ ਸਕਦੇ ਆ ਵੀ ਜਾ ਭਾਈ ਜੇ ਕੋਈ ਉੱਥੇ ਗੱਲ ਹੋ ਗਈ, ਨਾ ਸਹੁਰੇ ਕਹਿ ਸਕਦੇ। ਸਾਰਿਆਂ ਦੇ ਘਰ ਹੁੰਦੇ, ਫਿਰ ਔਰਤ ਦਾ ਕਿਉਂ ਨਹੀਂ ਹੁੰਦਾ? ਸੋ ਘਰ ਹੋਣਾ ਚਾਹੀਦਾ, ਇਹ ਮੇਰਾ ਮੰਨਣਾ ਵੀ ਔਰਤ ਦਾ ਭਾਵੇਂ ਕਿਤੇ ਵੀ ਮੇਰ ਹੋਵੇ ਹੋਣੀ ਚਾਹੀਦੀ ਹੈ। ਜਿਹੜੀਆਂ ਕਿ ਵਿਚਾਰੀਆਂ ਹੁੰਦੀਆਂ, ਜਿਨ੍ਹਾਂ ਨੇ ਹੁਣ ਮੇਰੀ ਸਟੋਰੀ ਸੁਣੀ, ਉਹਦੇ ਵਿੱਚੋਂ ਲੱਖਾਂ ਦੇ ਮੈਸੇਜ ਆਉਣਗੇ ਵੀ ਹਾਂ ਸਾਡੇ ਨਾਲ ਇਹ ਹੋਇਆ। ਚੱਲ ਲੱਖਾਂ ਦੀ ਭਾਈ ਪੁੱਗਦੀ ਨਹੀਂ ਹੈ। ਮੈਂ ਕਹਿੰਦੀ ਹਾਂ ਜਿਹੜੀਆਂ ਕੁੜੀਆਂ ਡਿਊਟੀ ਕਰਦੀਆਂ ਸਿਰੋਂ ਸਰਦਾਰ ਹੈ, ਸਰਕਾਰੀ ਨੌਕਰੀ ਕਰਦੀਆਂ ਅਗਲੀਆਂ ਜਦੋਂ ਮਰਜ਼ੀ ਆਪਦਾ ਘਰ ਖਰੀਦ ਸਕਦੀਆਂ, ਉਹਨਾਂ ਨੂੰ ਕੋਈ ਕੱਢ ਨਹੀਂ ਸਕਦਾ। ਇਸ ਕਰਕੇ ਕਹਿਣਾ ਕੁੜੀਆਂ ਨੂੰ ਵੀ ਕਹਿਣੀ ਆ ਵੀ ਕੁੜੀਓ ਪੜ੍ਹੋ, ਪੜ੍ਹ ਕੇ ਮਿਹਨਤ ਕਰੋ, ਇੱਧਰ ਉੱਧਰ ਦੇ ਗਲਤ ਕੰਮਾਂ 'ਚ ਗਲਤ ਚੀਜ਼ਾਂ 'ਚ ਨਾ ਸੋਚੋ। ਜੇ ਮੇਰੀ ਮੰਨਦੇ ਹੋ ਤਾਂ ਇਹ ਜ਼ਰੂਰ ਸੋਚੋ ਵੀ ਅਸੀਂ ਇੰਨੀ ਕੁ ਮਿਹਨਤ ਕਰਕੇ ਪੜ੍ਹ ਕੇ ਆਪਦੇ ਪੈਰਾਂ 'ਤੇ ਖੜ੍ਹਾ ਹੋਵਾਂਗੀਆਂ ਵੀ ਆਪਦਾ ਅਸੀਂ ਘਰ ਖੁਦ ਖਰੀਦ ਸਕੀਏ। ਜਿਹੜਾ ਘਰ ਔਰਤ ਦਾ ਖਰੀਦਿਆ ਹੋਵੇ ਨਾ ਜੀ, ਔਰਤ ਦੀ ਕਮਾਈ ਦਾ, ਅਤੇ ਉੱਥੋਂ ਕੋਈ ਕੱਢ ਨਹੀਂ ਸਕਦਾ ਫਿਰ ਉਹਨੂੰ। ਸਹੁਰੇ ਨਹੀਂ ਕਹਿ ਸਕਦੇ ਵੀ ਨਿਕਲ ਜਾ ਇਹ ਸਾਡਾ, ਪੇਕੇ ਨਹੀਂ ਕਹਿ ਸਕਦੇ ਵੀ ਤੂੰ ਵਗ ਜਾ ਇੱਥੋਂ, ਭਾਈ ਕੋਈ ਗੱਲਬਾਤ ਬਣ ਗਈ ਸਾਡੇ 'ਤੇ ਗੱਲ ਆ ਜੂ। ਤੇਰੇ ਘਰੇ, ਔਰਤ ਦੇ ਘਰੇ ਔਰਤ 'ਤੇ ਕੋਈ ਇਲਜ਼ਾਮ ਨਹੀਂ ਲਾ ਸਕਦਾ। ਔਰਤ ਕਹਿ ਦੂ ਮੇਰਾ ਘਰ ਹੈ ਜੀ, ਹੁੰਦਾ ਜੋ ਹੋਈ ਜਾਣ ਦੇ, ਮੈਨੂੰ ਕੋਈ ਚੱਕਰ ਨਹੀਂ। ਮੈਂ ਜੋ ਫੀਲ ਕੀਤੀ ਹੈ ਗੱਲ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਵੀ ਔਰਤ ਦਾ ਸੱਚਮੁੱਚ ਕੋਈ ਘਰ ਨਹੀਂ ਹੁੰਦਾ। ਉਹਨੂੰ ਕਹਿੰਦੇ ਇੱਥੋਂ ਉੱਡ ਜਾ, ਉਹ ਕਹਿੰਦੇ ਉੱਥੋਂ ਉੱਡ ਜਾ, ਉਹ ਕਹਿੰਦਾ ਤੇਰੇ 'ਚ ਆਕੜ ਨਹੀਂ, ਉਹ ਕਹਿੰਦਾ ਤੈਨੂੰ ਫਲਾਣੇ ਨੇ ਨਹੀਂ ਝੱਲਿਆ, ਤੈਨੂੰ ਧਮਕਾ ਨਹੀਂ ਝੱਲਿਆ, ਫੁੱਟਬਾਲ ਬਣਾ ਲੈਂਦੇ ਆ, ਲੱਤ ਮਾਰੀ ਉੱਧਰ, ਲੱਤ ਮਾਰੀ ਉੱਧਰ। ਸੋ ਜਿਹਨੂੰ ਵੀ ਮੇਰੀ ਵੀਡੀਓ 'ਚ ਗੱਲਾਂ ਬੁਰੀਆਂ ਲੱਗੀਆਂ ਹੋਣ ਤਾਂ ਮੈਂ ਸੌਰੀ ਚਾਹੁੰਦੀ ਹਾਂ, ਪਰ ਵੀਰੇ ਗੱਲਾਂ ਬਹੁਤ ਔਰਤਾਂ ਨਾਲ ਹੋ ਰਹੀਆਂ, ਸੱਚ ਨੇ ਇਹ ਗੱਲਾਂ ਵੀ ਔਰਤ ਦਾ ਸੱਚਮੁੱਚ ਕਿਤੇ ਘਰ ਨਹੀਂ ਹੁੰਦਾ, ਉਹਨੂੰ ਮਿਹਣੇ ਹੀ ਦਿੱਤੇ ਜਾਂਦੇ ਆ, ਕੀ ਆ ਤੂੰ, ਕੀ ਲੈ ਕੇ ਆਈ ਸੀ, ਇੱਥੋਂ ਤੱਕ ਮਿਹਣੇ ਦਿੱਤੇ ਜਾਂਦੇ ਆ। ਜਿਹੜੀਆਂ ਔਰਤਾਂ ਸੌਖੀਆਂ, ਮੈਂ ਕਹਿੰਦੀ ਹਾਂ ਉਹ ਸੌਖੀਆਂ ਹੀ ਰਹਿਣ, ਪਰਮਾਤਮਾ ਉਹਨਾਂ ਨੂੰ ਸੁੱਖ ਦੇਵੇ। ਅਤੇ ਜਿਹੜੀਆਂ ਵਿਚਾਰੀਆਂ ਭਾਈ ਮਜਬੂਰ ਨੇ, ਜਿਨ੍ਹਾਂ ਦਾ ਕੋਈ ਟਿਕਾਣਾ ਹੀ ਨਹੀਂ ਬਣਦਾ, ਉੱਧਰੋਂ ਕਹਿੰਦੇ ਭੱਜ ਜਾ, ਤੇਰਾ ਕੀ ਹੈ, ਨਿਕਲ ਇੱਥੋਂ, ਉੱਧਰੋਂ ਅਗਲੇ ਕਹਿੰਦੇ ਆ ਨਾ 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 ਭਾਈ ਅਸੀਂ ਨਹੀਂ ਜ਼ਿੰਮੇਵਾਰੀ ਲੈਂਦੇ, ਕੱਲ੍ਹ ਨੂੰ ਤੇਰੇ ਘਰੇ ਗੱਲ ਹੋ ਗਈ, ਸਾਨੂੰ ਇੱਥੇ ਅਸੀਂ ਤਾਂ ਜਵਾਕ ਪਾਲਦੇ ਹਾਂ, ਅਸੀਂ ਤਾਂ ਟਾਈਮ ਪਾਸ ਕਰਦੇ ਹਾਂ ਗਾਹਾਂ। ਤੁਹਾਨੂੰ ਪਤਾ ਸਮਝਦਾਰ ਹੋ ਤੁਸੀਂ, ਗੱਲਾਂ ਕਰਨੀਆਂ ਬਹੁਤ ਔਖੀਆਂ ਹੁੰਦੀਆਂ ਜਿਹੜੀਆਂ ਮੈਂ ਕਰ ਰਹੀ ਹਾਂ, ਪਰ ਇਹ ਹੋ ਰਿਹਾ, ਇਹ ਸੱਚ ਹੈ ਗੱਲ, ਹੋ ਰਿਹਾ। ਕਈ ਔਰਤਾਂ ਤਾਂ ਵਿਚਾਰੀਆਂ ਛਿੱਤਰ ਖਾ ਖਾ ਜ਼ਿੰਦਗੀ ਕੱਢਦੀਆਂ ਵੀ ਮੈਨੂੰ ਕੋਈ ਨਹੀਂ ਝੱਲਦਾ।
ਸੋ ਵੀਡੀਓ 'ਚ ਕੁਛ ਬੁਰਾ ਲੱਗਾ ਹੋਵੇ ਤਾਂ ਸੌਰੀ ਚਾਹੁੰਦੀ ਹਾਂ, ਵੀਡੀਓ ਕਾਫੀ ਲੰਬੀ ਹੋ ਗਈ। ਮੇਰੇ ਦੋ ਦਿਲ 'ਚ ਆਇਆ, ਮੈਂ ਜੋ ਦੇਖਿਆ ਨਾ ਤੁਹਾਡੇ ਨਾਲ ਉਹੀ ਸ਼ੇਅਰ ਕੀਤਾ, ਹੋਰ ਕੋਈ ਚੀਜ਼ ਨਹੀਂ ਸ਼ੇਅਰ ਕੀਤੀ, ਕੋਈ ਕੋਲੋਂ ਕਹਾਣੀ ਨਹੀਂ ਬਣਾਈ। ਜੋ ਸ਼ੇਅਰ ਕੀਤਾ ਨਾ ਤੁਹਾਡੇ ਨਾਲ, ਇਹ ਮੈਂ ਦੇਖੀਆਂ ਚੀਜ਼ਾਂ ਦੇਖੀਆਂ ਹੀ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ। ਸੋ ਆਪ ਸਭ ਨੂੰ ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ, ਪਰਮਾਤਮਾ ਤੰਦਰੁਸਤੀ ਰੱਖਣ। ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।